congress ਪਾਰਟੀ ਦੀ ਹਾਈ ਕਮਾਂਡ ਦੇ ਹੋ ਗਏ ਕੰਨ ਖੜੇ।
ਇੱਕ ਪਾਸੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਲਈ congress ਪਾਰਟੀ ਦੇ ਆਗੂਆਂ ਵੱਲੋਂ ਵੱਡੇ ਪੱਧਰ ਤੇ ਤਿਆਰੀ ਕੀਤੀ ਜਾ ਰਹੀ ਹੈ। ਰੌਲਾ ਹੈ ਮੁੱਖ ਮੰਤਰੀ ਦੇ ਚਿਹਰੇ ਦਾ। ਕਦੋਂ congress ਪਾਰਟੀ ਦੀ ਹਾਈ ਕਮਾਂਡ ਚਿਹਰੇ ਦਾ ਐਲਾਨ ਕਰੇਗੀ? ਲੇਕਿਨ ਉਸ ਤੋਂ ਪਹਿਲਾਂ, ਹਾਲਾਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਬਿਗਲ ਨਹੀਂ ਵੱਜਿਆ, ਲੇਕਿਨ ਸਾਰੀਆਂ ਹੀ ਪਾਰਟੀਆਂ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਗੱਲ ਕੀਤੀ ਜਾ ਰਹੀ ਸੀ congress ਪਾਰਟੀ ਦੀ ਹਾਈ ਕਮਾਂਡ ਵੱਲੋਂ ਕਿ ਬਿਨਾਂ ਇੰਜਣ ਤੋਂ, ਬਿਨਾਂ ਅਗਵਾਈ ਤੋਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ ਜਾਣਗੀਆਂ। ਕੋਈ ਵੀ ਆਪਣੇ ਆਪ ਨੂੰ ਸੈਲਫ ਡਿਕਲੇਅਰਡ ਨਾ ਕਰੇ ਕਿ ਮੈਂ ਮੁੱਖ ਮੰਤਰੀ ਬਣਨਾ ਹੈ, ਮੈਂ ਮੁੱਖ ਮੰਤਰੀ ਦੀ ਕੁਰਸੀ ਉੱਤੇ ਬੈਠਣਾ ਹੈ। ਜਿਹੜਾ ਆਪਣੇ ਆਪ ਨੂੰ ਸੈਲਫ ਡਿਕਲੇਅਰਡ, ਆਪਣੇ ਆਪ ਦਾ ਨਾਮ ਘੋਸ਼ਿਤ ਕਰੇਗਾ, ਉਸ ਦੇ ਪਰ ਕੱਟ ਦਿੱਤੇ ਜਾਣਗੇ। ਅਸੀਂ ਦੋ ਹਜ਼ਾਰ ਸਤਾਈ ਦੀਆਂ, ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਲੀ ਗਲਤੀ ਗਲਤੀ ਜਿਹੜੀ ਨਹੀਂ ਦੁਹਰਾਉਣਾ ਚਾਹੁੰਦੇ, ਉਹ ਗਲਤੀ ਨਹੀਂ ਦੁਹਰਾਈ ਜਾਵੇਗੀ। ਲੇਕਿਨ ਇੱਧਰ ਕਹਿੰਦੇ ਨੇ ਚਰਨਜੀਤ ਸਿੰਘ ਚੰਨੀ ਨੇ ਲਾਲਾ ਲਾਲਾ ਕਰਵਾ ਦਿੱਤੀ ਹੈ, ਚੰਨੀ ਚੰਨੀ ਹੋ ਗਈ ਹੈ ਪੰਜਾਬ ਦੇ ਵਿੱਚ। ਪੰਜਾਬ ਦੀ ਲੀਡਰਸ਼ਿਪ, ਪੰਜਾਬ ਦੇ ਲੀਡਰਸ, ਜਿਹੜੀ ਪੰਜਾਬ ਦੀ ਵੱਡੀ ਲੀਡਰਸ਼ਿਪ ਹੈ, ਉਹਨਾਂ ਨੂੰ ਛੋਟੇ ਤੋਂ ਵੱਡਾ ਲੀਡਰ ਅਤੇ ਵੱਡੇ ਤੋਂ ਛੋਟਾ ਲੀਡਰ ਕਹਿ ਰਿਹਾ ਹੈ ਕਿ ਚਰਨਜੀਤ ਸਿੰਘ ਚੰਨੀ ਨੂੰ ਅਗਵਾਈ ਕਰਨ ਦਿੱਤੀ ਜਾਵੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ। ਜੇਕਰ ਨਹੀਂ, ਤੁਹਾਡੀ ਬੇੜੀ ਅੱਜ ਵੀ ਅੱਧ ਵਿਚਕਾਰ ਡੁੱਬੀ ਤੇ ਕੱਲ ਵੀ ਡੁੱਬੀ ਤੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਨਤੀਜਿਆਂ ਵਿੱਚ ਵੀ ਡੁੱਬੀ। ਤੁਹਾਡੀ ਡੁੱਬੀ ਹੋਈ ਬੇੜੀ ਨੂੰ ਜੇਕਰ ਕੋਈ ਪਾਰ ਕਰਵਾ ਸਕਦਾ ਹੈ, ਜੇਕਰ ਕੋਈ ਕਿਨਾਰੇ ਤੇ ਲਿਜਾ ਸਕਦਾ ਹੈ, ਉਹ ਨੇ ਚਰਨਜੀਤ ਸਿੰਘ ਚੰਨੀ। ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਵੀ ਉੱਥੇ ਮਜ਼ਬੂਤ ਮੌਜੂਦ ਸੀ, ਯਾਨੀ ਕਿ ਸਰਦੂਲਗੜ੍ਹ ਦੇ ਵਿੱਚ ਇੱਕ ਵੱਡਾ ਇਕੱਠ ਦੇਖਣ ਨੂੰ ਮਿਲਿਆ, ਜਿੱਥੇ congress ਪਾਰਟੀ ਦੇ ਵੱਡੇ ਆਗੂਆਂ ਵੱਲੋਂ ਸ਼ਿਰਕਤ ਕੀਤੀ ਗਈ ਤੇ ਜਿਹੜਾ ਵੀ ਉੱਥੇ ਬੁਲਾਰਾ ਆਇਆ, ਉਹਨਾਂ ਨੇ ਕਿਹਾ ਕਿ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਤੋਂ ਬਿਨਾਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜਨਾ ਬੇਹੱਦ ਖਤਰਨਾਕ ਹੈ congress ਪਾਰਟੀ ਦੀ ਹਾਈ ਕਮਾਂਡ ਵਾਸਤੇ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਜੇਕਰ ਚੋਣਾਂ ਜਿੱਤਣਾ ਚਾਹੁੰਦੇ ਹੋ ਤਾਂ ਚਰਨਜੀਤ ਸਿੰਘ ਚੰਨੀ ਨੂੰ ਅਗਵਾਈ ਕਰਨ ਦਾ ਆਦੇਸ਼ congress ਪਾਰਟੀ ਦੀ ਹਾਈ ਕਮਾਂਡ ਵੱਲੋਂ ਦੇ ਦੇਣਾ ਚਾਹੀਦਾ ਹੈ। ਮੁੱਖ ਮੰਤਰੀ ਦਾ ਚਿਹਰੇ ਦਾ ਐਲਾਨ ਕਰ ਦੇਣਾ ਚਾਹੀਦਾ ਹੈ ਚਰਨਜੀਤ ਸਿੰਘ ਚੰਨੀ ਨੂੰ। ਉਹਨਾਂ ਕਿਹਾ ਕਿ ਜੇਕਰ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਦੇ ਵਿੱਚ ਸਰਕਾਰ ਬਣਦੀ ਹੈ ਤਾਂ ਫਿਰ congress ਪਾਰਟੀ ਦੀ ਹਾਈ ਕਮਾਂਡ ਨੂੰ ਕੀ, ਯਾਨੀ ਕਿ ਸਿਰ ਤੇ ਘਿਓ ਲਾਉਂਦਿਆਂ ਜੇਕਰ ਸਿਰ ਸੜਦਾ ਹੈ ਤੇ ਫਿਰ ਸੜਨ ਦਿਓ।
ਹਾਲਾਂਕਿ ਉਹਨਾਂ ਕਿਹਾ ਸਰਵੇ ਵੀ ਕਹਿ ਰਹੇ ਨੇ, ਪੰਜਾਬ ਦੇ ਲੋਕਾਂ ਦੀ ਮੰਗ ਹੈ, ਐਸਸੀ, ਬੀਸੀ, ਓਬੀਸੀ ਭਾਈਚਾਰਾ ਵੀ ਕਹਿ ਰਿਹਾ ਹੈ ਕਿ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਜਾਵੇ। ਫਿਰ ਦੂਸਰੇ ਪਾਸੇ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਭਾਈ ਪੰਜਾਬ ਦੇ ਵਿੱਚ ਅਠੱਤੀ ਪਰਸੈਂਟ ਵੋਟ ਹੈ, ਜਿਹਦੇ ਵਿੱਚ ਮਸੀਹ ਭਾਈਚਾਰਾ ਵੀ ਆਉਂਦਾ ਹੈ। ਇਹ ਸਾਰੀਆਂ ਵੋਟਾਂ ਚਰਨਜੀਤ ਸਿੰਘ ਚੰਨੀ ਨੂੰ ਪੈ ਸਕਦੀਆਂ ਨੇ ਜੇਕਰ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਜਾਂਦਾ ਹੈ। ਜੇਕਰ ਹਲਕਾ ਇੰਚਾਰਜ ਕਹਿ ਰਹੇ ਨੇ, ਜਿਹੜੇ ਲਗਭਗ ਛਿਹੱਤਰ ਹਲਕਾ ਇੰਚਾਰਜਾਂ ਨੇ ਜਿਹੜੀ ਖੁੱਲ੍ਹੀ ਚਿੱਠੀ ਲਿਖੀ ਸੀ congress ਪਾਰਟੀ ਦੀ ਹਾਈ ਕਮਾਂਡ ਨੂੰ, ਉਹਦੇ ਵਿੱਚ ਚੇਚੇ ਤੌਰ ਤੇ ਜ਼ਿਕਰ ਸੀ ਚਰਨਜੀਤ ਸਿੰਘ ਚੰਨੀ ਦਾ ਕਿ ਚਰਨਜੀਤ ਸਿੰਘ ਚੰਨੀ ਨੂੰ ਵਾਗਡੇ ਵਾਗਡੋਰ ਦੇਣਾ ਬਿਹਤਰ ਹੈ, ਉਸ ਨੂੰ ਬਣਾ ਦਿਓ, ਬੈਟਰ ਹੈ, ਤਾਂ ਜੋ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤੀਆਂ ਜਾ ਸਕਣ। ਜਿਸ ਤਰ੍ਹਾਂ ਅਸੀਂ ਵਾਰ-ਵਾਰ ਕਹਿੰਦੇ ਹਾਂ ਕਿ congress ਪਾਰਟੀ ਨੇ ਵੀ ਸਰਵੇ ਕਰਵਾਇਆ ਹੈ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਵੀ ਸਰਵੇ ਕਰਵਾਇਆ ਗਿਆ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜੇਕਰ ਚੁਣੌਤੀ, ਜੇਕਰ ਕੋਈ ਜਿਹੜਾ ਕਾਂਟੇ ਦੀ ਟੱਕਰ ਦੇ ਸਕਦਾ ਹੈ, ਉਹ ਨੇ ਚਰਨਜੀਤ ਸਿੰਘ ਚੰਨੀ। ਚਰਨਜੀਤ ਸਿੰਘ ਚੰਨੀ ਤੋਂ ਬਿਨਾਂ ਜਿੱਤੀ ਹੋਈ ਬਾਜੀ congress ਪਾਰਟੀ ਹਾਰ ਜਾਵੇਗੀ। ਹਾਲਾਂਕਿ ਆਪਸੀ ਕਾਟੋ ਕਲੇਸ਼, ਆਪਸੀ ਮਤਭੇਦ, ਆਪਸੀ ਰੋਲੇ, ਆਪਸੀ ਲੜਾਈ ਝਗੜੇ ਇਹਨਾਂ ਦੇ ਖਤਮ ਨਹੀਂ ਹੋ ਰਿਹਾ। ਹਾਲਾਂਕਿ congress ਪਾਰਟੀ ਦੀ ਹਾਈ ਕਮਾਂਡ ਵੱਲੋਂ ਜਿਹੜੀ ਇੱਕ ਹੰਗਾਮੀ ਮੀਟਿੰਗ ਸੱਦੀ ਗਈ ਸੀ, ਲਗਭਗ ਉਹ ਮੀਟਿੰਗ ਲਗਾਤਾਰ ਤਿੰਨ ਘੰਟੇ ਚੱਲੀ, ਜਿੱਥੇ ਵਿੱਚ ਕਲਾਸ ਲੱਗੀ ਸਾਰੇ ਹੀ congress ਪਾਰਟੀ ਦੇ ਵੱਡੇ ਆਗੂਆਂ ਦੀ। ਗੁਰੇਜ਼ ਕਰਨ ਤੋਂ ਕਿਹਾ ਗਿਆ ਚਰਨਜੀਤ ਸਿੰਘ ਚੰਨੀ ਨੂੰ ਕਿ ਕੋਈ ਵੀ ਜਾਤੀਵਾਦ ਨੂੰ ਲੈ ਕੇ ਬਿਆਨਬਾਜ਼ੀ ਨਾ ਕੀਤੀ ਜਾਵੇ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਸਾਇਲੈਂਟ ਮੂਡ ਤੇ ਲੱਗੇ ਹੋਏ ਨੇ, ਲੇਕਿਨ ਚਰਨਜੀਤ ਸਿੰਘ ਚੰਨੀ ਵੱਲੋਂ ਇਹ ਗੱਲਾਂ ਨਹੀਂ ਕਹੀਆਂ ਜਾ ਰਹੀਆਂ ਕਿ ਮੇਰਾ ਨਾਮ ਪ੍ਰਚਾਰਿਆ ਜਾਵੇ, ਮੇਰੇ ਨਾਮ ਦੀ ਹਵਾ ਬਣਾਈ ਜਾਵੇ, ਲੇਕਿਨ ਆਪ ਮੁਹਾਰੇ ਲੋਕ ਕਹਿ ਰਹੇ ਨੇ ਕਿ ਚਰਨਜੀਤ ਸਿੰਘ ਚੰਨੀ ਤੋਂ ਬੈਸਟ ਸੀਐਮ ਦਾ ਚਿਹਰਾ ਨਹੀਂ ਹੋ ਸਕਦਾ। ਇਸ ਕਰਕੇ ਜੇਕਰ ਚਰਨਜੀਤ ਸਿੰਘ ਚੰਨੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ ਹੈ, ਚਰਨਜੀਤ ਸਿੰਘ ਚੰਨੀ ਦੀ ਅਗਵਾਈ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ ਜਾਂਦੀਆਂ ਨੇ, ਤਾਂ ਐਸਸੀ, ਬੀਸੀ, ਓਬੀਸੀ ਤੇ ਮਸੀਹ ਭਾਈਚਾਰਾ ਵੀ ਜਿਹੜਾ ਹੈ ਚਰਨਜੀਤ ਸਿੰਘ ਚੰਨੀ ਦੀ ਸਪੋਰਟ ਕਰੇਗਾ। ਤੇ ਪੰਜਾਬ ਦੇ ਅਠੱਤੀ ਪਰਸੈਂਟ ਵੋਟ ਹੈ, ਅਠੱਤੀ ਪਰਸੈਂਟ ਅਤੇ ਚੌਂਤੀ ਹਲਕੇ ਜਿਹੜੇ ਨੇ ਉਹ ਰਾਖਵੇਂਕਰਨ ਦੇ ਰਾਖਵੇਂਕਰਨ ਵਿੱਚ ਆਉਂਦੇ ਨੇ। ਹਾਲਾਂਕਿ ਮੁੱਖ ਮੰਤਰੀ ਦੇ ਦਾਅਵੇਦਾਰ ਸੁਖਜਿੰਦਰ ਸਿੰਘ ਰੰਧਾਵਾ ਵੀ ਦੱਸੇ ਜਾ ਰਹੇ ਨੇ, ਰਾਜਾ ਵੜਿੰਗ ਵੀ ਦੱਸੇ ਜਾ ਰਹੇ ਨੇ, ਪ੍ਰਤਾਪ ਸਿੰਘ ਬਾਜਵਾ ਤੋਂ ਇਲਾਵਾ ਪ੍ਰਗਟ ਸਿੰਘ ਵੀ ਦੱਸੇ ਜਾ ਰਹੇ ਨੇ, ਲੇਕਿਨ ਜਿਹੜਾ ਪਲੜਾ ਹੈ ਇਹਨਾਂ ਦਿਨਾਂ ਦੇ ਵਿੱਚ ਉਹ ਚਰਨਜੀਤ ਸਿੰਘ ਚੰਨੀ ਦਾ ਭਾਰੀ ਲੱਗ ਰਿਹਾ ਹੈ, ਕਿਉਂਕਿ ਚਰਨਜੀਤ ਸਿੰਘ ਚੰਨੀ ਨੂੰ ਵੇਖੋ ਕਿੱਡੇ ਵੱਡੇ ਵੱਡੇ ਆਫਰ ਆਏ। ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਵੱਲੋਂ ਉਹਨਾਂ ਨੂੰ ਖੁੱਲ੍ਹਮ ਖੁੱਲ੍ਹਮ ਸੱਦਾ ਦੇ ਦਿੱਤਾ ਗਿਆ ਕਿ ਭਾਈ ਤੁਸੀਂ ਆਓ, ਤੁਸੀਂ ਮੁੱਖ ਮੰਤਰੀ ਦਾ ਚਿਹਰਾ ਬਣੋ, ਰਲ ਮਿਲ ਕੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤਾਂਗੇ, ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਜਾਵੇਗਾ, ਪੰਜਾਬ ਦੀ ਬੜ੍ਹੋਤਰੀ ਦੇ ਲਈ ਤੇ ਪੰਜਾਬ ਦੇ ਵਿਕਾਸ ਲਈ ਆਪਾਂ ਰਲ ਮਿਲ ਕੇ ਕੰਮ ਕਰੀਏ। ਜੇਕਰ ਚਰਨਜੀਤ ਸਿੰਘ ਚੰਨੀ ਦੀ ਜਗ੍ਹਾ ਤੇ ਹੋਰ ਕਿਸੇ ਨੂੰ ਨਿਯੋਤਾ ਆਇਆ ਹੁੰਦਾ ਤਾਂ ਝਟਪਟ ਉਸਨੇ congress ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਨੂੰ ਚਲੇ ਜਾਣਾ ਸੀ। ਹਾਲਾਂਕਿ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਕਿੰਨਾ ਬੋਲਦੇ ਰਹੇ ਨੇ ਨਵਜੋਤ ਸਿੰਘ ਸਿੱਧੂ, ਸਿੱਧੂ ਜੋੜਾ। ਇਸ ਦੇ ਬਾਵਜੂਦ ਚੰਨੀ ਦੇ ਦਿਲ ਦੇ ਵਿੱਚ ਪਿਆਰ ਹੈ ਸਿੱਧੂ ਜੋੜੇ ਦੇ ਪ੍ਰਤੀ। ਫੋਨ ਤੇ ਉਹਨਾਂ ਦੇ ਨਾਲ ਗੱਲਬਾਤ ਹੋ ਰਹੀ ਹੈ ਕਿ ਤੁਸੀਂ ਵਾਪਸ ਆਓ, ਰਲ ਮਿਲ ਕੇ ਆਪਾਂ ਵਿਧਾਨ ਸਭਾ ਦੀਆਂ ਚੋਣਾਂ ਲੜਦੇ ਹਾਂ। ਯਾਨੀ ਕਿ ਇਹ ਵੱਡੇ ਜਿਗਰੇ ਨਾਲ ਕਹਿ ਰਹੇ ਨੇ। ਹਾਲਾਂਕਿ ਨਵਜੋਤ ਕੌਰ ਸਿੱਧੂ ਨੇ ਕਿਹਾ ਸੀ ਕਿ ਨਵਜੋਤ ਸਿੰਘ ਸਿੱਧੂ ਨੂੰ ਜੇਕਰ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਜਾਂਦਾ ਹੈ ਤਾਂ ਹੀ ਉਹ ਐਜ congress ਪਾਰਟੀ ਦੇ ਵਿੱਚ ਆ ਕੇ ਆਪਣੀ ਸਿਆਸੀ ਪਾਰੀ ਦੀ ਸ਼ੁਰੂਆਤ ਕਰਨਗੇ। ਲੇਕਿਨ ਹਾਲੇ ਵੀ ਹੀਰੇ ਵਾਂਗੂ ਨਾਮ ਚਮਕ ਰਿਹਾ ਹੈ ਚੰਨੀ ਦਾ। ਸਰਦੂਲਗੜ੍ਹ ਦੇ ਵਿੱਚ ਇੱਕ ਸਿਆਸੀ ਸਮਾਗਮ ਹੋਇਆ। ਸਿਆਸੀ ਸਮਾਗਮ ਦੇ ਵਿੱਚ ਲੋਕਾਂ ਨੇ ਆਪ ਮੁਹਾਰੇ ਵੱਡੀਆਂ ਗੱਲਾਂ ਕਹੀਆਂ ਕਿ ਚਰਨਜੀਤ ਸਿੰਘ ਚੰਨੀ ਤੋਂ ਬਿਨਾਂ ਬੇੜੀ ਨੂੰ ਕੰਡੇ ਤੇ ਪੱਤਲ ਤੇ ਲਾਉਣਾ ਮੁਮਕਿਨ ਹੋਵੇ, ਜਿਹੜਾ ਹੈ ਮੁਮਕਿਨ ਨਹੀਂ, ਮੁਮਕਿਨ ਜੇਕਰ ਕਰ ਸਕਦੇ ਨੇ ਉਹ ਚਰਨਜੀਤ ਸਿੰਘ ਚੰਨੀ ਨੇ। ਹੁਣ ਇਸ ਦਾ ਫੈਸਲਾ congress ਪਾਰਟੀ ਦੀ ਹਾਈ ਕਮਾਂਡ ਨੂੰ ਲੈਣਾ ਪਵੇਗਾ ਕੀ congress ਪਾਰਟੀ ਦੀ ਹਾਈ ਕਮਾਂਡ VOTING ਕਰਵਾਵੇਗੀ ਜਾਂ ਸਰਵੇ ਕਰਵਾਵੇਗੀ। ਬੈਸਟ ਹੈ ਕਿ ਜਿਹੜੀ congress ਪਾਰਟੀ ਦੀ ਹਾਈ ਕਮਾਂਡ ਨੂੰ ਸਰਵੇ ਕਰਵਾ ਲੈਣਾ ਚਾਹੀਦਾ ਹੈ, ਪੰਜਾਬ ਦੇ ਲੋਕਾਂ ਦਾ ਰੁਖ ਜਾਣ ਲੈਣਾ ਚਾਹੀਦਾ ਹੈ, ਪੰਜਾਬ ਦੀ ਹਵਾ ਨੂੰ ਭਾਂਪ ਲੈਣਾ ਚਾਹੀਦਾ ਹੈ ਕਿ ਹਵਾ congress ਪਾਰਟੀ ਦੇ ਕਿਹੜੇ ਆਗੂ ਦੀ ਪੰਜਾਬ ਦੇ ਵਿੱਚ ਵਗ ਰਹੀ ਹੈ, ਕਿਹਦਾ ਲੋਕ ਨਾਮ ਆਪ ਮੁਹਾਰੇ ਲੈ ਰਹੇ ਨੇ ਕਿ ਇਸ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਜਾਵੇ। ਧੰਨਵਾਦ।